ਮੈਮ, ਇੱਕ ਚੀਜ਼ ਇਹ ਵੀ ਆਉਂਦੀ ਹੈ ਨਾ ਵੀ ਬੱਚੇ ਬੇਸ਼ੱਕ ਅੱਜ ਕੱਲ੍ਹ Junk Food ਨੂੰ ਪ੍ਰੈਫਰ ਕਰਦੇ ਨੇ, ਪਰ ਜਦੋਂ ਵਾਰੀ ਆਉਂਦੀ ਹੈ ਤੋਰੀਆਂ ਦੀ, ਕੱਦੂਆਂ ਦੀ, ਤੇ ਕਹਿੰਦੇ ਨਾ ਨਾ ਨਾ, ਇਹ ਨਹੀਂ ਖਾਣੇ। ਇਹ ਸਾਡੀ ਸਿਹਤ ਲਈ ਫਾਇਦੇਮੰਦ ਨੇ ਕਿ ਨੁਕਸਾਨਦਾਇਕ ਨੇ?
ਸਬਜ਼ੀਆਂ ਕਦੇ ਵੀ ਕਿਸੇ ਨੂੰ ਨੁਕਸਾਨ ਨਹੀਂ ਕਰਦੀਆਂ, Junk Food ਹੀ ਨੁਕਸਾਨ ਕਰਦਾ ਹੈ। ਤੇ ਮਦਰਸ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹ ਵੈਰਾਈਟੀ ਆਫ ਵੈਜੀਟੇਬਲਸ ਬਣਾਉਣ। ਜਿਵੇਂ ਕਿ ਮੈਂ ਵੀਡੀਓਜ਼ ਬਣਾ ਕੇ ਦਿਖਾਉਂਦੀ ਰਹਿੰਦੀ ਹਾਂ, ਲੋਕਾਂ ਨੂੰ ਸਮਝਾਉਂਦੀ ਹਾਂ ਜਿਹੜੇ ਮੇਰੇ ਕੋਲ ਕਲਾਇੰਟਸ ਆਉਂਦੇ ਆ। ਜਿਵੇਂ ਰਾਤ ਦੇ ਚਨੇ ਬਚੇ ਆ, ਰਾਤ ਦੀ ਸਬਜ਼ੀ ਬਚੀ ਹੈ, ਤੁਸੀਂ ਉਹਦਾ ਆਟਾ ਗੁੰਨ੍ਹ ਕੇ ਬੱਚਿਆਂ ਨੂੰ ਉਹਦੀ ਸਟਫਡ ਰੋਟੀ ਬਣਾ ਕੇ ਦੇ ਸਕਦੇ ਹੋ। ਅਗਰ ਪਾਲਕ ਬੱਚੇ ਇਸ ਤਰ੍ਹਾਂ ਨਹੀਂ ਖਾਂਦੇ, ਉਹਨਾਂ ਨੂੰ ਪਾਲਕ ਦੀ ਰੋਟੀ ਖਿਲਾ ਸਕਦੇ ਹੋ। ਅਗਰ ਚਨੇ ਬਚੇ ਆ, ਤੁਸੀਂ ਉਹਨਾਂ ਦਾ ਚਨੇ ਦਾ ਕਬਾਬ ਬਣਾ ਸਕਦੇ ਹੋ। ਰਾਜਮਾ ਬਚੇ ਆ, ਉਹਨਾਂ ਦੇ ਲੈਫਟ ਓਵਰ ਰਾਜਮਾ, ਉਹਦੇ ਸਬਜ਼ੀਆਂ ਪਾ ਕੇ ਉਹਨਾਂ ਦੇ ਕਬਾਬ ਬਣਾ ਕੇ, ਡਿਫਰੈਂਟ ਵੈਰਾਈਟੀ ਆਫ ਫੂਡਸ। ਅੱਜ ਕੱਲ੍ਹ ਇੰਸਟਾਗ੍ਰਾਮ 'ਤੇ ਬਹੁਤ ਰੀਲਸ ਆਉਂਦੀ ਹੈ, ਬਹੁਤ ਤਰੀਕੇ ਦੱਸਦੇ ਆ ਜਿਹਦੇ ਨਾਲ ਤੁਸੀਂ ਆਪਣੇ ਫੂਡਸ ਨੂੰ ਵੈਰਾਈਟੀ ਆਫ ਸ਼ੇਪਸ ਦੇ ਕੇ ਬੱਚਿਆਂ ਨੂੰ ਖਿਲਾ ਸਕਦੇ ਹੋ ਈਜ਼ੀਲੀ, ਤੇ ਉਹ ਬੱਚੇ ਖੁਸ਼ ਹੋ ਕੇ ਖਾ ਲੈਂਦੇ। ਉਹਨਾਂ ਦੇ ਮੂੰਹ 'ਚ ਕੱਚੀ ਸਬਜ਼ੀ ਨਹੀਂ ਆਉਂਦੀ, ਚਨੇ ਨਹੀਂ ਉਹਨਾਂ ਨੂੰ ਚਬਾਣਾ ਪੈਂਦਾ, ਈਜ਼ੀ ਟੂ ਈਟ।
ਅੱਜ ਕੱਲ੍ਹ ਦੀ ਮੈਮ ਲਾਈਫ ਇੰਨੀ ਜ਼ਿਆਦਾ ਬਿਜ਼ੀ ਹੋ ਗਈ, ਅਸੀਂ ਰੋਟੀ ਖਾਣੀ ਤਾਂ ਪਸੰਦ ਕਰਦੇ ਹਾਂ, ਜੋ ਆਵੇ ਚੱਲਦਾ ਸਾਡੇ ਮੂੰਹ ਦੇ ਵਿੱਚ, ਪਰ ਅਸੀਂ ਹੈਲਥੀ ਨਹੀਂ ਹੈਗੇ। ਇਸ ਦਾ ਕਾਰਨ ਕੀ ਮੰਨਦੇ ਹੋ?
ਇਸ ਦਾ ਕਾਰਨ ਇਹ ਹੈ ਕਿ easy accessibility to junk food. ਅੱਜ ਕੱਲ੍ਹ ਅਸੀਂ ਜ਼ੋਮੈਟੋ, ਸਵਿਗੀ ਦਾ ਇੱਕ ਬਟਨ ਦਬਾਉਂਦੇ ਹਾਂ, ਹਰ ਚੀਜ਼ ਸਾਡੇ ਘਰ ਅਵੇਲੇਬਲ ਹੋ ਜਾਂਦੀ ਹੈ। ਘਰ ਹਰੀ ਸਬਜ਼ੀ ਬਣੀ ਹੁੰਦੀ ਹੈ, ਬਟ ਸਟਿਲ ਅਸੀਂ ਬਰਗਰ, ਪੀਜ਼ਾ ਪ੍ਰੈਫਰ ਕਰਦੇ ਹਾਂ। ਮਦਰਸ ਦੀ ਡਿਊਟੀ ਹੈ ਕਿ ਉਹ ਬੱਚਿਆਂ ਨੂੰ ਸਮਝਾਉਣ, ਹੈਲਦੀ ਈਟਿੰਗ ਦੀ ਵੈਲਿਊ, ਇੰਪੋਰਟੈਂਸ ਦੱਸਣ, ਉਹਨਾਂ ਵਾਸਤੇ ਘਰ 'ਚ ਉਹਨਾਂ ਦੇ ਟੇਸਟ ਦੇ ਅਕੋਰਡਿੰਗਲੀ ਖਾਣੇ ਬਣਾਉਣ, ਤਾਂ ਕਿ ਬੱਚੇ ਘਰ ਦਾ ਖਾਣਾ ਖਾਣ, ਬਾਹਰ ਦਾ ਖਾਣਾ ਨਾ ਖਾਣ।
ਹੂੰ ਇੱਕ ਚੀਜ਼ ਨਾ ਬਹੁਤ ਜ਼ਿਆਦਾ ਪ੍ਰਚਲਿਤ ਹੈ, ਕਹਿੰਦੇ ਰਾਤ ਦਾ ਗੁੰਨਿਆ ਹੋਇਆ ਆਟਾ ਦੁਬਾਰਾ ਰੀਯੂਜ਼ ਨਹੀਂ ਕਰਨਾ ਚਾਹੀਦਾ, ਤੇ ਇਹਦਾ ਫਾਇਦਾ ਹੁੰਦਾ ਜਾਂ ਨੁਕਸਾਨ?
ਨਹੀਂ, ਮੈਂ ਹਮੇਸ਼ਾ ਪ੍ਰੈਫਰ ਕਰਦੀ ਹਾਂ ਕਿ ਸਵੇਰ ਤੁਸੀਂ ਤਾਜ਼ਾ ਆਟਾ ਗੁੰਦੋ, ਪਰ ਰਾਤ ਦੀ ਸਬਜ਼ੀ, ਦਾਲ ਸਬਜ਼ੀ ਤੁਸੀਂ ਯੂਜ਼ ਕਰ ਸਕਦੇ ਹੋ। ਉਹਨੂੰ ਯੂਜ਼ ਕਰਕੇ ਤੁਸੀਂ ਫਰੈਸ਼ ਸਵੇਰ ਆਟਾ ਗੁੰਦ ਕੇ ਬੱਚਿਆਂ ਦੇ ਟਿਫਿਨ 'ਚ ਪੈਕ ਕਰ ਸਕਦੇ ਹੋ, ਸਾਰੀ ਫੈਮਿਲੀ ਖਾ ਸਕਦੀ ਹੈ।
ਮੈਮ, ਇੱਕ ਚੀਜ਼ ਇਹ ਵੀ ਆਉਂਦੀ ਹੈ ਨਾ ਵੀ ਬੱਚੇ ਬੇਸ਼ੱਕ ਅੱਜ ਕੱਲ੍ਹ Junk Food ਨੂੰ ਪ੍ਰੈਫਰ ਕਰਦੇ ਨੇ, ਪਰ ਜਦੋਂ ਵਾਰੀ ਆਉਂਦੀ ਹੈ ਤੋਰੀਆਂ ਦੀ, ਕੱਦੂਆਂ ਦੀ, ਤੇ ਕਹਿੰਦੇ ਨਾ ਨਾ ਨਾ, ਇਹ ਨਹੀਂ ਖਾਣੇ। ਇਹ ਸਾਡੀ ਸਿਹਤ ਲਈ ਫਾਇਦੇਮੰਦ ਨੇ ਕਿ ਨੁਕਸਾਨਦਾਇਕ ਨੇ?
ਸਬਜ਼ੀਆਂ ਕਦੇ ਵੀ ਕਿਸੇ ਨੂੰ ਨੁਕਸਾਨ ਨਹੀਂ ਕਰਦੀਆਂ, Junk Food ਹੀ ਨੁਕਸਾਨ ਕਰਦਾ ਹੈ। ਤੇ ਮਦਰਸ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹ ਵੈਰਾਈਟੀ ਆਫ ਵੈਜੀਟੇਬਲਸ ਬਣਾਉਣ। ਜਿਵੇਂ ਕਿ ਮੈਂ ਵੀਡੀਓਜ਼ ਬਣਾ ਕੇ ਦਿਖਾਉਂਦੀ ਰਹਿੰਦੀ ਹਾਂ, ਲੋਕਾਂ ਨੂੰ ਸਮਝਾਉਂਦੀ ਹਾਂ ਜਿਹੜੇ ਮੇਰੇ ਕੋਲ ਕਲਾਇੰਟਸ ਆਉਂਦੇ ਆ। ਜਿਵੇਂ ਰਾਤ ਦੇ ਚਨੇ ਬਚੇ ਆ, ਰਾਤ ਦੀ ਸਬਜ਼ੀ ਬਚੀ ਹੈ, ਤੁਸੀਂ ਉਹਦਾ ਆਟਾ ਗੁੰਦ ਕੇ ਬੱਚਿਆਂ ਨੂੰ ਉਹਦੀ ਸਟਫਡ ਰੋਟੀ ਬਣਾ ਕੇ ਦੇ ਸਕਦੇ ਹੋ। ਅਗਰ ਪਾਲਕ ਬੱਚੇ ਇਸ ਤਰ੍ਹਾਂ ਨਹੀਂ ਖਾਂਦੇ, ਉਹਨਾਂ ਨੂੰ ਪਾਲਕ ਦੀ ਰੋਟੀ ਖਿਲਾ ਸਕਦੇ ਹੋ। ਅਗਰ ਚਨੇ ਬਚੇ ਆ, ਤੁਸੀਂ ਉਹਨਾਂ ਦਾ ਚਨੇ ਦਾ ਕਬਾਬ ਬਣਾ ਸਕਦੇ ਹੋ। ਰਾਜਮਾ ਬਚੇ ਆ, ਉਹਨਾਂ ਦੇ ਲੈਫਟ ਓਵਰ ਰਾਜਮਾ, ਉਹਦੇ ਸਬਜ਼ੀਆਂ ਪਾ ਕੇ ਉਹਨਾਂ ਦੇ ਕਬਾਬ ਬਣਾ ਕੇ, ਡਿਫਰੈਂਟ ਵੈਰਾਈਟੀ ਆਫ ਫੂਡਸ। ਅੱਜ ਕੱਲ੍ਹ ਇੰਸਟਾਗ੍ਰਾਮ 'ਤੇ ਬਹੁਤ ਰੀਲਸ ਆਉਂਦੀ ਹੈ, ਬਹੁਤ ਤਰੀਕੇ ਦੱਸਦੇ ਆ ਜਿਹਦੇ ਨਾਲ ਤੁਸੀਂ ਆਪਣੇ ਫੂਡਸ ਨੂੰ ਵੈਰਾਈਟੀ ਆਫ ਸ਼ੇਪਸ ਦੇ ਕੇ ਬੱਚਿਆਂ ਨੂੰ ਖਿਲਾ ਸਕਦੇ ਹੋ ਈਜ਼ੀਲੀ ਤੇ ਉਹ ਬੱਚੇ ਖੁਸ਼ ਹੋ ਕੇ ਖਾ ਲੈਂਦੇ। ਉਹਨਾਂ ਦੇ ਮੂੰਹ 'ਚ ਕੱਚੀ ਸਬਜ਼ੀ ਨਹੀਂ ਆਉਂਦੀ, ਚਨੇ ਨਹੀਂ ਉਹਨਾਂ ਨੂੰ ਚਬਾਣਾ ਪੈਂਦਾ, ਈਜ਼ੀ ਟੂ ਈਟ।
ਅੱਜ ਕੱਲ੍ਹ ਦੀ ਮੈਮ ਲਾਈਫ ਇੰਨੀ ਜ਼ਿਆਦਾ ਬਿਜ਼ੀ ਹੋ ਗਈ, ਅਸੀਂ ਰੋਟੀ ਖਾਣੀ ਤਾਂ ਪਸੰਦ ਕਰਦੇ ਹਾਂ, ਜੋ ਆਵੇ ਚੱਲਦਾ ਸਾਡੇ ਮੂੰਹ ਦੇ ਵਿੱਚ, ਪਰ ਅਸੀਂ ਹੈਲਥੀ ਨਹੀਂ ਹੈਗੇ। ਇਸ ਦਾ ਕਾਰਨ ਕੀ ਮੰਨਦੇ ਹੋ?
ਇਸ ਦਾ ਕਾਰਨ ਇਹ ਹੈ ਕਿ easy accessibility to junk food. ਅੱਜ ਕੱਲ੍ਹ ਅਸੀਂ ਜ਼ੋਮੈਟੋ, ਸਵਿਗੀ ਦਾ ਇੱਕ ਬਟਨ ਦਬਾਉਂਦੇ ਹਾਂ, ਹਰ ਚੀਜ਼ ਸਾਡੇ ਘਰ ਅਵੇਲੇਬਲ ਹੋ ਜਾਂਦੀ ਹੈ। ਘਰ ਹਰੀ ਸਬਜ਼ੀ ਬਣੀ ਹੁੰਦੀ ਹੈ, ਬਟ ਸਟਿਲ ਅਸੀਂ ਬਰਗਰ, ਪੀਜ਼ਾ ਪ੍ਰੈਫਰ ਕਰਦੇ ਹਾਂ। ਮਦਰਸ ਦੀ ਡਿਊਟੀ ਹੈ ਕਿ ਉਹ ਬੱਚਿਆਂ ਨੂੰ ਸਮਝਾਉਣ, ਹੈਲਦੀ ਈਟਿੰਗ ਦੀ ਵੈਲਿਊ, ਇੰਪੋਰਟੈਂਸ ਦੱਸਣ, ਉਹਨਾਂ ਵਾਸਤੇ ਘਰ 'ਚ ਉਹਨਾਂ ਦੇ ਟੇਸਟ ਦੇ ਅਕੋਰਡਿੰਗਲੀ ਖਾਣੇ ਬਣਾਉਣ ਤਾਂ ਕਿ ਬੱਚੇ ਘਰ ਦਾ ਖਾਣਾ ਖਾਣ, ਬਾਹਰ ਦਾ ਖਾਣਾ ਨਾ ਖਾਣ।
ਹੂੰ ਇੱਕ ਚੀਜ਼ ਨਾ ਬਹੁਤ ਜ਼ਿਆਦਾ ਪ੍ਰਚਲਿਤ ਹੈ, ਕਹਿੰਦੇ ਰਾਤ ਦਾ ਗੁੰਨਿਆ ਹੋਇਆ ਆਟਾ ਦੁਬਾਰਾ ਰੀਯੂਜ਼ ਨਹੀਂ ਕਰਨਾ ਚਾਹੀਦਾ, ਤੇ ਇਹਦਾ ਫਾਇਦਾ ਹੁੰਦਾ ਜਾਂ ਨੁਕਸਾਨ?
ਨਹੀਂ, ਮੈਂ ਹਮੇਸ਼ਾ ਪ੍ਰੈਫਰ ਕਰਦੀ ਹਾਂ ਕਿ ਸਵੇਰ ਤੁਸੀਂ ਤਾਜ਼ਾ ਆਟਾ ਗੁੰਦੋ, ਪਰ ਰਾਤ ਦੀ ਸਬਜ਼ੀ, ਦਾਲ ਸਬਜ਼ੀ ਤੁਸੀਂ ਯੂਜ਼ ਕਰ ਸਕਦੇ ਹੋ। ਉਹਨੂੰ ਯੂਜ਼ ਕਰਕੇ ਤੁਸੀਂ ਫਰੈਸ਼ ਸਵੇਰ ਆਟਾ ਗੁੰਦ ਕੇ ਬੱਚਿਆਂ ਦੇ ਟਿਫਿਨ 'ਚ ਪੈਕ ਕਰ ਸਕਦੇ ਹੋ, ਸਾਰੀ ਫੈਮਿਲੀ ਖਾ ਸਕਦੀ ਹੈ।